ਮਨਜੋਗ ਡੀਜੀਪੀ ਸਾਹਿਬ ਪੰਜਾਬ ਸ੍ਰੀ ਸੁਪਨ ਸ਼ਰਮਾ ਆਈਪੀਐਸ ਕਮਿਸ਼ਨਰ ਆਫ ਪੁਲਿਸ ਜਲੰਧਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਹੈਗਾ ਪੰਜਾਬ ਵਿੱਚ ਔਰ ਖਾਸ ਕਰਕੇ ਸ਼ਹਿਰਾਂ ਦੇ ਵਿੱਚ ਇਹਦੇ ਸਬੰਧ ਦੇ ਵਿੱਚ ਇੱਕ ਵਿਸ਼ੇਸ਼ ਜਿਹੜੀ ਹੈਗੀ ਆ ਮੁਹਿੰਮ ਜਲੰਧਰ ਪੁਲਿਸ ਵੱਲੋਂ ਚਲਾਈ ਗਈ ਸੀ। ਤੋਂ ਇਸੇ ਕੈਂਪੇਨ ਦੇ ਤਹਿਤ ਇਨਚਾਰਜ ਸੀਆਈਏ ਇੰਸਪੈਕਟਰ ਸੰਦਰ ਸਿੰਘ ਦੀ ਟੀਮ ਨੂੰ ਇਹ ਤੇ 14 ਅੱਠ ਨੂੰ ਇੱਕ ਅਹਿਮ ਸਫਲਤਾ ਲਈ ਜਦੋਂ ਦਰਾਨੇ ਛਕੀਪੁਰਚ ਐਸੇ ਜਸਵਿੰਦਰ ਸਿੰਘ ਦੀ ਹਾਜ਼ਰੀ ਦੇ ਵਿੱਚ ਇੱਕ ਜਿਹੜਾ ਹੈਗਾ ਮਨਜੀਤ ਸਿੰਘ ਮਾਣੀ ਮਨਜੀਤ ਸਿੰਘ ਮਾਣੀ ਨਾਮ ਦਾ ਜਿਹੜਾ ਦੋਸ਼ੀ ਸੀਗਾ ਉਹਨੂੰ ਕਾਬੂ ਕੀਤਾ ਘੋਡੇ ਸਵਰਾਏ ਪਿੰਡ ਤੋਂ ਔਰ ਦਰਾਨੇ ਚੈਕਿੰਗ ਮਨਜੀਤ ਸਿੰਘ ਮਾਣੀ ਦੇ ਕੋਲੋਂ 1 ਕਿਲੋ 25 ਗ੍ਰਾਮ ਜਿਹੜੀ ਸੀਗੀ ਹੈਰਨ ਬਰਾਮਦ ਹੋਈ ਸੀਗੀ ਜੋ ਇਹਦੇ ਸਬੰਧ ਦੇ ਵਿੱਚ ਐਫ ਆਈ ਆਰ ਨੰਬਰ 181 ਮਿਤੀ 14 8 24 ਜਿਹੜੀ ਹੈਗੀ ਆ ਇਹ ਦਰਜ ਰਜਿਸਟਰ ਹੋਈ ਸੀ ਕਿ ਥਾਣਾ ਸਦਰ ਜਗੰਦਰ ਦੇ ਵਿੱਚ। ਤੋਂ ਜਦੋਂ ਇਹਨੂੰ ਇੰਟਰੋਗੇਸ਼ਨ ਦੇ ਦੌਰਾਨ ਮਾਣੀ ਨੂੰ ਪੁੱਛਗਿੱਛ ਕੀਤੀ ਗਈ ਕਿ ਇਹਦਾ ਨੈਟਵਰਕ ਕੀ ਹੈਗਾ? ਤੋਂ ਇਹਦੇ ਬੈਕਵਰਡ ਨੂੰ ਜਿਹੜਾ ਹੈਗਾ ਬੈਕਵਰਡ ਆ ਫਾਰਵਰਡਸ ਲਿੰਕਸ ਨੂੰ ਜਿਹੜਾ ਹੈਗਾ ਪੁਲਿਸ ਨੇ ਬਾਚਿਆ। ਤੋਂ ਬੈਕਵਰਡ ਲਿੰਕ ਦੇ ਵਿੱਚ ਇੱਕ ਜਗਰਾਤ ਸਿੰਘ ਜੋਗਾ ਬੇਸਿਕਲੀ ਇਹ ਵੀ ਇੱਕ ਬਹੁਤ ਹਾਈ ਲੈਵਲ ਦਾ ਸਮਗਲਰ ਹੈ ਜਿਹੜਾ ਕਿ ਦੋਲੇਵਾਲ ਪਿੰਡ ਮੋਗੇ ਦੇ ਵਿੱਚ ਪੈਂਦਾ ਹੈਗਾ ਉਹਨੂੰ ਨਾਮਜ਼ਦ ਕੀਤਾ ਸੀ ਸੋ ਇਹ ਜਿਹੜਾ ਹੈਗਾ ਜਗਰਾਤ ਸਿੰਘ ਇਹਦੇ ਕੋਲੋਂ ਜਿਹੜਾ ਇਹਦਾ ਡਿਸਕਲੋਜ਼ਰ ਸਟੇਟਮੈਂਟ ਸੀਗਾ ਆਪਣੇ ਮਾਣੀ ਦਾ ਉਹਦੇ ਅਕੋਰਡਿੰਗਲੀ ਜਗਰਾਤ ਸਿੰਘ ਜਿਹੜਾ ਹੈਗਾ 5 ਕਿਲੋ ਜਿਹੜੀ 5 ਕਿਲੋ 58 ਗ੍ਰਾਮ ਜਿਹੜੀ ਅਫੀਮ ਹੈ ਇਹਦੇ ਤੋਂ ਬਰਾਮਦ ਹੋਈ ਹੈ। ਤੋਂ ਜਿਹੜੇ ਇਹ ਇੰਟਰ ਸਟੇਟ ਜਿਹੜਾ ਇਹ ਡਰੱਗ ਰੈਕਡ ਚਲਾਉਂਦੇ ਸੀਗੇ ਆਲਮੋਸਟ ਜਿਹੜਾ ਇਹ ਸਮਗਲਨ ਇਹ ਕਰਦੇ ਸੀਗੇ ਜਿਹੜੇ ਨਸ਼ੇ ਦੀ ਐਮਪੀ ਰਾਜਸਥਾਨ ਵਗੈਰਾ ਤੋਂ ਇਹ ਲੈ ਕੇ ਆਉਂਦੇ ਸੀਗੇ। ਤੋਂ ਫਿਲਹਾਲ ਇਸ ਰੈਕਟ ਨੂੰ ਬਸਟ ਕਰਨ ਦੇ ਵਿੱਚ ਜਿਹੜੀ ਜਲੰਧਰ ਪੁਲਿਸ ਹੈਗੀ ਹੈ ਖਾਸ ਕਰਕੇ ਕਮਿਸ਼ਨਰ ਪੁਲਿਸ ਇਹ ਦੋ ਜਿਹੜੇ ਹੈਗੇ ਅਸੀਂ ਮੋٹے ਸਮਗਲਰ ਮਨਜੀਤ ਮਾਣੀ ਔਰ ਜਗਰਾਤ ਸਿੰਘ ਜੋਕਰ ਇਨਰ ਸੈਕਟਾਰ ਕੀਤਾ ਹੈਗਾ। ਤੋਂ ਫਿਲਹਾਲ ਜਿਹੜੇ ਹੈਗੇ ਸਾਡੇ ਕੋਲੇ ਪੁਲਿਸ ਮਾਨਤੇ ਨੇ ਨਲਗੜੀ ਇੰਟੈਰੋਗੇਸ਼ਨ ਜੁੜੀ ਹੋਈ ਹੈਗੀ ਉਹ ਜਾਰੀ ਹੈ। ਜਿਹੜਾ ਮਾੜੀ ਹੈ ਮਾਨੀਦਰ ਮਾਰਤਾ ਤੋਂ ਹੋਇਆ। ਸਰ ਹੈਗਾ। ਸਰ ਇਹ ਕਿਨੇ ਦਿਨ ਮੜਾ ਤੋਂ ਹੋਇਆ? 3 ਦਿਨ ਦਾ ਹੈਗਾ। ਜਿਹੜਾ ਮਾੜੀਆਂ ਉਹ ਵੀ ਸਾਡੇ ਕੋਲੇ ਪੁਲਿਸ ਮਾਨਤੇ ਐ ਆਰੀਵਨ ਕੇ ਜੋ ਕਰਦੇ। ਦੋਨਾਂ ਦਾ 3-3 ਦਿਨ ਦਾ ਸਰ ਰਿਮਾਂਡ ਹੈ। ਅੱਛਾ ਜੀ। 3-3 ਦਿਨ ਦਾ ਦੋਨਾਂ ਦਾ ਰਿਮਾਂਡ ਹੈ। ਜਿਹੜੇ ਹੀ ਲੋਕ ਸੀ ਕਿੱਥੋਂ ਲੈਂਦੇ ਸੀ ਨਸ਼ਾ ਜਿਹੜਾ ਕਿੱਥੋਂ ਹੋਏ? ਪਤਾ ਨਹੀਂ। ਕਵਰ ਕਰ। ਜਿਹੜਾ ਇਹ ਇੱਥੇ ਜਾ ਕੇ ਡੇਢੀ ਕਰਦੀ। ਜੋਗੇ ਕੋ ਇਹ ਜਿਹੜੀ ਮੰਜੀਤ ਦੇ ਕੋਲੋਂ ਰਿਕਵਰ ਹੋਈ ਹੈਗੀ ਆ ਔਰ ਜਿਹੜੀ ਜੋਗੇ ਦੇ ਕੋਲੋਂ ਰਿਕਵਰ ਹੈਗੀ ਆ ਇਹ ਸਾਰਾ ਜਿਹੜਾ ਹੈਗਾ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਤੁਹਾਨੂੰ ਉਹਦੇ ਵਿੱਚ ਕਲੀਅਰ ਕਰ ਦਿਆਂਗੇ ਸਰ ਜੋਗੇ ਤੇ ਮੰਜੀਤ ਦਾ ਕੀ ਹਾਲ ਹੈ ਇਕੱਠੇ ਚੱਲਦੇ ਹੈਗੇ ਨੇ ਔਰ ਇੱਕ ਦੂਜੇ ਨੂੰ ਸਪਲਾਈ ਕਰਦੇ ਨੇ ਲੇਕਿਨ ਡਿਟੇਲ ਅਨੈਰੋਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਦੁਬਾਰਾ ਦੱਸ ਦਿਆਂਗੇ ਸਰ ਮਾਰਕੀਟ ਵੈਲਿਊ ਕੀ ਹੈ ਜਿਹੜੀ ਤੁਸੀਂ ਅਕੀਮ ਪੁੱਛੀ ਮਾਰਕੀਟ ਵੈਲਿਊ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਸ ਸਟੇਟ ਦੇ ਵਿੱਚ ਹੈਗੀ ਹੈ ਹੈਵਨ ਆਰ ਫੀਮ ਵੈਸੇ ਮਾਰਕੀਟ ਵੈਲਿਊ ਤਾਂ ਨਹੀਂ ਕਹਿ ਸਕਦੇ ਹੈਗੇ ਸਮਾਜ ਦੇ ਵਿੱਚ ਜੋ ਰੇਟ ਚੱਲਦਾ ਹੈਗਾ ਉਹਦੀ ਕੋਈ ਕੋਸਟ ਨਹੀਂ ਆਪਾਂ ਲਾ ਸਕਦੇ ਹੈਗੇ ਕਿਦੀ ਮਾਰਕੀਟ ਵੈਲਿਊ ਕੀ ਹੈ ਇੰਟਰਨੈਸ਼ਨਲ ਐਕਟਿਵ ਵਾਚਿੰਗ ਵੈਲਿਊ ਠੀਕ ਨਹੀਂ ਮਾਰਕੀਟ ਵੈਲਿਊਸ ਆ ਇੰਟਰਨੈਸ਼ਨਲ ਵੈਲਿਊਸ ਨਾਲ ਨਹੀਂ ਲਾਉਣੀ ਚਾਹੀਦੀ ਦੇਖਣ ਚਾਹੀਦੇ ਹਾਂ ਸਾਰਾ ਬਸ ਮਿਤੀ 14 8 24 ਨੂੰ ਇਨਚਾਰਜ ਸੀਆਈਏ ਇੰਸਪੈਕਟਰ ਸਿੰਦਰ ਸਿੰਘ ਦੀ ਟੀਮ ਨੂੰ ਇਹ ਮਹ ਸਫਲਤਾ ਮਿਲੀ ਸੀ ਕਿਉਂਕਿ ਭੋਡੇ ਸਮਰਾਇ ਪਿੰਡ ਦੇ ਵਿੱਚ ਦਰਾਨੇ ਛੱਕੀ ਪੁਰਸ਼ਾਂ ਦੀ ਚੈਕਿੰਗ ਦੇ ਸਬੰਧ ਦੇ ਵਿੱਚ ਪੁਲਿਸ ਪਾਰਟੀ ਉੱਥੇ ਮਜੂਦ ਸੀ ਸੀਆਈਏ ਦੀ ਤਾਂ ਉਹਨਾਂ ਨੇ ਇੱਕ ਮਨਜੀਤ ਸਿੰਘ ਮਾਣੀ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਸੀ ਜਿਦੇ ਕੋਲੋਂ 1 ਕਿਲੋ 25 ਗ੍ਰਾਮ ਜਿਹੜੀ ਹੈਗੀ ਆ ਉਹ ਹੈਰਨ ਬਰਾਮਦ ਹੋਈ ਸੀ ਤਾਂ ਡਿਊਰਿੰਗ ਅਨਵੈਸਟੀਗੇਸ਼ਨ ਔਰ ਜਿਹੜਾ ਇਹਦਾ ਮਨਜੀਤ ਸਿੰਘ ਸੀਗਾ ਇਹਦੇ ਫਾਰਵਰਡ ਔਰ ਜਿਹੜਾ ਬੈਕਵਰਡ ਲਿੰਕ ਨੂੰ ਪੁਲਿਸ ਨੇ ਵੈਰੀਫਾਈ ਕੀਤਾ ਤੋਂ ਪਾਇਆ ਗਿਆ ਕਿ ਜਗਰਾਤ ਸਿੰਘ ਜੋਗਾ ਜਿਹੜਾ ਕਿ ਦੋਲੇਵਾਲ ਪਿੰਡ ਪੈਂਦਾ ਮੌਕੇ ਦੇ ਵਿੱਚ ਇੱਕ ਕਾਫੀ ਇਸ ਵੱਡਾ ਸਮਗਲਰ ਹੈ ਜਿਹਦੇ ਖਿਲਾਫ ਕਈ ਮਕਦਮੇ ਵੀ ਦਰਜ ਨੇ ਉਹ ਨਾਮਜਾਦ ਹੋਇਆ ਸੀਗਾ ਤੇ ਪੁਲਿਸ ਨੇ ਜਿਹੜਾ ਜਗਰਾਤ ਸਿੰਘ ਜੋਗਾ ਉਹਨੂੰ ਗ੍ਰਫਤਰ ਕੀਤਾ ਤੇ ਉਹਦੇ ਕੋਲ ਜਿਹੜਾ ਹੈਗਾ 5 ਕਿਲੋ 58 ਗ੍ਰਾਮ ਜਿਹੜੀ ਹੈਗੀ ਅਫੀਮ ਉਹ ਬਰਾਮਦ ਹੋਈ ਏ